ਦੋਸਤੋ, ਆਹ ਜਿਹੜਾ ਤੁਹਾਨੂੰ ਸੜਕ ਤੇ ਹਾਲਾਤ ਦਿਖਾ ਰਿਹਾ, ਬਿਲਕੁਲ ਵੀ ਇੱਥੇ ਜਿਹੜਾ ਸੜਕ ਤੇ ਲਾਈਟ ਦਾ ਪ੍ਰਬੰਧ ਨਹੀਂ ਹੈ ਤੇ ਇਸੇ ਹਨੇਰੇ ਦਾ ਫਾਇਦਾ ਚੁੱਕਦੇ ਨੇ ਨਸ਼ੇੜੀ ਤੇ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਮਾੜੇ ਅਨਸਰ ਨੇ ਸਮਾਜ ਦੇ ਵਿੱਚ। ਇੱਥੇ ਕਰੀਬ ਸਾਰੀ ਰਾਤ ਜਿਹੜਾ ਇਹ ਹਾਈਵੇ ਚੱਲਦਾ ਰਹਿੰਦਾ ਹੈ। ਜੀਟੀ ਰੋਡ ਵੱਲਾ ਹਾਈਵੇ ਹੈ, ਵੇਰਕਾ ਟੂ ਵੱਲਾ, ਤੇ ਇਹ ਸਿੱਧਾ ਜਲੰਧਰ ਨਾਲ ਜੁੜਦੀ ਹੈ ਸੜਕ। ਇੱਥੇ ਬਿਲਕੁਲ ਵੀ ਲਾਈਟ ਦਾ ਪ੍ਰਬੰਧ ਨਾ ਹੋਣ ਕਰਕੇ ਹਨੇਰੇ ਦੇ ਵਿੱਚ ਰੋਜ਼ਾਨਾ ਕਰੀਬ ਇੱਥੇ ਲੁੱਟਾਂ ਦਾ ਲੋਕ ਸ਼ਿਕਾਰ ਹੁੰਦੇ ਨੇ। ਤੇ ਜਿਹੜੀ ਜੇ ਗੱਲ ਕਰੀਏ ਤੇ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਇੱਥੇ ਲਾਈਟ ਦਾ ਪ੍ਰਬੰਧ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ, ਤਾਂ ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਲਗਾਮ ਲੱਗ ਸਕੇ। Live Bharat News ਤੋਂ ਐਡਵੋਕੇਟ ਰਾਹੁਲ ਪੁੰਜ ਦੀ ਖਾਸ ਰਿਪੋਰਟ। ਇਹ ਹਾਲਾਤ ਜਿਹੜੇ ਨੇ ਬਿਲਕੁਲ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਵੱਲਾ, ਜਿਹੜਾ ਇੱਕ ਵੱਲਾ ਗੁਰੂ ਦਾ ਗੱਲਾ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੋਂ ਦੇ ਨੇ। ਤੇ ਤੁਸੀਂ ਦੇਖ ਰਹੇ ਹੋ ਬਿਲਕੁਲ ਗੁਰੂ ਘਰ ਨੂੰ ਜਾਂਦਾ ਰਸਤਾ ਵੀ ਹੈ ਇੱਥੇ, ਜਿੱਥੇ ਲਾਈਟਾਂ ਜਿਹੜਾ ਦਰਸ਼ਨੀ ਇੱਥੇ ਗੇਟ ਬਣਿਆ ਉੱਥੇ ਲਗਾਈਆਂ ਗਈਆਂ, ਪਰ ਆਵਾਜਾਈ ਇੰਨੀ ਕੁ ਜ਼ਿਆਦਾ ਹੈ, ਪਰ ਕਿਸੇ ਨਾ ਕਿਸੇ ਤਰੀਕੇ ਤੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਲਾਈਟ ਦਾ ਬਿਲਕੁਲ ਵੀ ਬੰਦੋਬਸਤ ਨਹੀਂ ਕੀਤਾ ਗਿਆ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਪੁਲ ਹੈ ਇੱਥੇ ਉਹ ਉਸਾਰੀ ਅਧੀਨ ਹੈ, ਪਰ ਕਿਤੇ ਨਾ ਕਿਤੇ ਇੱਥੇ ਜਿਹੜੀ ਸੁਰੱਖਿਆ ਨੂੰ ਲੈ ਕੇ ਜਿਹੜਾ ਇੰਤਜ਼ਾਮ ਹੈ, ਆਏ ਦਿਨ ਜਿਹੜੀਆਂ ਲੁੱਟ ਖੋਹ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹਨੂੰ ਲੈ ਕੇ ਬਿਲਕੁਲ ਵੀ ਨੈਸ਼ਨਲ ਹਾਈਵੇ ਅਥਾਰਟੀ ਗੰਭੀਰ ਨਹੀਂ ਹੈ। ਕੀ ਨਾਮ ਆਪਣਾ?
ਮੇਰਾ ਨਾਮ ਮੰਗਲ ਸਿੰਘ ਜੀ। ਅੱਛਾ। ਮੰਗਲ ਸਿੰਘ ਜੀ, ਪਿੰਡ ਵੱਲਾ ਜੀ।
ਤੇ ਕੀ ਇੱਥੇ ਮੁਸ਼ਕਲਾਂ ਕੀ ਆ ਜਿਹੜੀ ਹਾਈਵੇ ਦੇ ਉੱਤੇ ਲੁੱਟਾਂ ਖੋਹਾਂ?
ਮੁਸ਼ਕਲ ਇਹ ਹੈ ਕਿ ਲਾਈਟ ਨਹੀਂ ਹੈਗੀ ਬਿਲਕੁਲ ਵੀ। ਲਿੱਲੀ ਰਿਜੋਰਟ ਤੋਂ ਲੈ ਕੇ ਇੱਧਰ ਵੱਲੇ ਤੱਕ ਕਿਸੇ ਕੋਲ ਲਾਈਟ, ਮਤਲਬ ਹਾਈਵੇ ਤੇ ਲਾਈਟ ਨਹੀਂ ਹੈਗੀ। ਲਾਈਟ ਨਾ ਹੋਣ ਕਾਰਨ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਇੱਥੇ। ਲੋਕੀ ਸ਼ਹਿਰੋਂ ਪਿੰਡ ਜਾਂਦੇ ਕੰਮ ਕਰਕੇ ਤੇ ਲੋਕ ਜਿਹੜੇ ਨਸ਼ੇੜੀ ਉਹਨਾਂ ਨੂੰ ਨਿਸ਼ਾਨਾ ਬਣਾ ਲੈਂਦੇ ਆ। ਇਹ ਹੈ ਕਿ ਕਿਰਪਾ ਕਰਕੇ ਹਾਈਵੇ ਵਾਲਿਆਂ ਨੂੰ ਇਹ ਹੈ ਕਿ ਇਹਦੇ ਲਾਈਟਾਂ ਲੂਟਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਜੋ ਲੁੱਟਾਂ ਖੋਹਾਂ ਹੁੰਦੀਆਂ ਉਹ ਨਾ ਹੋਵੇ।
ਰੋਜ਼ ਹੁੰਦੀਆਂ ਜੀ?
ਹਾਂ, ਇੱਕ ਦੋ ਦਿਨ ਛੱਡ ਕੇ ਹੁੰਦੀਆਂ ਰਹਿੰਦੀਆਂ।
ਤੇ ਜ਼ਿਆਦਾ ਕਿਹਨੂੰ ਨਿਸ਼ਾਨਾ ਬਣਾਉਂਦੇ ਨੇ ਇਹ ਜਿਹੜੇ ਨਸ਼ੇੜੀ ਨੇ?
ਨਸ਼ੇੜੀ ਆ ਜਿਹੜੇ ਮਤਲਬ ਕੰਮ ਕਾਰਾਂ ਤੋਂ ਵਿਹਲੇ ਹੋ ਗਏ ਲੋਕੀ, ਸ਼ਾਮਾਂ ਨੂੰ ਜਾਂਦੇ ਵਾਪਸ ਘਰਾਂ ਨੂੰ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ। ਜੇ ਕੋਈ ਇਕੱਲਾ ਜਾਂਦਾ ਤਾਂ ਲੁੱਟ ਲੈਂਦੇ।
ਤੇ ਜ਼ਿਆਦਾ ਇਹ ਹਨੇਰੇ ਦਾ ਹੀ ਕਾਰਨ ਹੈ ਕਿ ਹੋਰ ਵੀ ਕੋਈ ਕਾਰਨ?
ਹਨੇਰੇ ਦਾ ਕਾਰਨ ਹੈ ਜੀ, ਲਾਈਟਾਂ ਨਹੀਂ ਹੈਗੀਆਂ ਵੇਖੋ।
ਤੇ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਕੋਲ?
ਮੰਗ ਇਹੋ ਕਰਦੇ ਆ ਕਿ ਮਤਲਬ ਇੱਥੇ ਲਾਈਟਾਂ ਲਾਈਆਂ ਜਾਣ, ਹਾਈਵੇ ਵਾਲਿਆਂ ਨੂੰ ਕਹੀਏ।
ਤੇ ਪੁਲਿਸ ਦੀ ਗਸ਼ਤ ਕਿੰਨੀ ਕੁ?
ਪੁਲਿਸ ਦੀ ਗਸ਼ਤ ਚੱਲਦੀ ਰਹਿੰਦੀ ਹੈ ਜੀ, ਪੀਸੀਆਰ ਗੱਡੀਆਂ ਘੁੰਮਦੀਆਂ ਰਹਿੰਦੀਆਂ ਇਸ ਲਾਗੇ ਬੰਨੇ, ਉਹਦੇ ਕਰਕੇ ਥੋੜ੍ਹਾ ਕੁ ਠੱਲ੍ਹ ਆ।
ਭਾਈ ਜਗਤਾਰ ਸਿੰਘ।
ਕੀ ਨਾਮ ਹੈ?
ਜਗਤਾਰ ਸਿੰਘ।
ਹਾਂ, ਤੇ ਕੀ ਸਮੱਸਿਆ ਕੀ ਜੀ ਆਪਣੇ ਇੱਥੇ ਵੱਲੇ ਜਿਹੜੀਆਂ ਲੁੱਟ ਖੋਹਾਂ ਹੋ ਰਹੀਆਂ?
ਭਾਜੀ, ਇੱਥੇ ਨਾ ਲੁੱਟ ਖੋਹਾਂ ਬੜੀਆਂ ਹੁੰਦੀਆਂ ਤੇ ਅਸੀਂ ਤੇ ਬੇਨਤੀ ਇਹ ਹੈ ਕਿ ਆਪਣੇ ਇੱਥੇ ਲਾਈਟਾਂ ਲੂਟਾਂ ਲੱਗ ਜਾਣ ਤੇ CCTV ਹੋਣ ਤੇ ਜ਼ਿਆਦਾ ਵਧੀਆ ਇੱਥੇ। ਤੇ ਇਹ ਲੁੱਟਾਂ ਖੋਹਾਂ ਹੁੰਦੀਆਂ ਇੱਥੇ ਥੋੜ੍ਹਾ ਜਿਹਾ।
ਕਿੰਨੀਆਂ ਵੈਸੇ ਕੀ ਮੁੱਖ ਵਜ੍ਹਾ ਕੀ ਹੈ, ਕਾਰਨ ਕੀ ਹੈ ਖੋਹਾਂ ਦਾ?
ਭਾਜੀ, ਇੱਥੇ ਮੈਂ CCTV ਲੱਗ ਜਾਣ ਤੇ ਲਾਈਟਾਂ ਲੱਗ ਜਾਣ, ਲਾਈਟਾਂ ਹੀ ਲੱਗ ਜਾਣ ਤੇ ਬਹੁਤ ਵਧੀਆ ਹੈ। ਤੇ ਥੋੜ੍ਹੀ ਬਹੁਤੀ ਮੁਲਾਜ਼ਮਾਂ ਨਾਲ ਰਹਿ ਕੇ ਪੈਟਰੋਲਿੰਗ ਹੋ ਜੇ ਤੇ ਵਧੀਆ ਰਹੇ। ਇਹਦੇ ਨਾਲ ਕਾਫੀ ਬਚਾਅ ਹੋਊਗਾ ਆਪਣਾ।
ਕਿਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿਹੜੇ ਨਸ਼ੇੜੀ?
ਇਸ ਤਰ੍ਹਾਂ ਹੀ ਜਿਹੜੇ ਸਾਈਕਲਾਂ 'ਤੇ ਆਉਂਦੇ ਆ, ਮੋਟਰਸਾਈਕਲਾਂ 'ਤੇ ਆਉਂਦੇ ਆ, ਧੁੰਦਾਂ ਵਿੱਚ ਇਹੀ ਸ਼ਿਕਾਰ ਹੁੰਦੇ ਆ, ਲੋਕੀ ਫਾਇਦਾ ਚੁੱਕਦੇ ਆ ਧੁੰਦਾਂ ਦਾ।